BJP ਦੀ ਹਾਲਤ ਹੁਣ ਖਸਤਾ ਹੁੰਦੀ ਜਾ ਰਹੀ ਹੈ। ਇਹਦਾ ਪ੍ਰਮਾਣ ਮਿਲਦਾ ਹਾਲ ਹੀ ਦੇ ਵਿੱਚ ਹੋਏ ਇੱਕ ਵਾਕਿਏ ਨੂੰ ਲੈ ਕੇ। ਦਰਅਸਲ ਇਲੈਕਸ਼ਨਸ ਦਾ ਮਾਹੌਲ ਹੈ ਹਰਿਆਣੇ ਵਿੱਚ ਔਰ ਉਸ ਤੋਂ ਪਹਿਲਾਂ ਹੀ BJP ਦੇ ਉਮੀਦਵਾਰ ਜਿਹੜੇ ਸੂਚੀ ਵਿੱਚ ਸ਼ੁਮਾਰ ਨੇ, ਉਹ ਪਿਛਾਂਹ ਹਟਣੇ ਸ਼ੁਰੂ ਹੋ ਗਏ ਹੈ। ਦਰਅਸਲ ਪਹੇਵਾ ਤੋਂ ਉਮੀਦਵਾਰ ਕਮਲਜੀਤ ਸਿੰਘ ਨੇ ਆਪਣੀ ਉਮੀਦਵਾਰੀ ਤੋਂ ਪਿਛਾਂਹ ਨੂੰ ਆਪਣਾ ਨਾਮ ਖਿੱਚ ਲਿਆ, ਯਾਨੀ ਕਿ ਪਾਰਟੀ ਨੇ ਉਮੀਦਵਾਰ ਵਜੋਂ ਨਾਮ ਐਲਾਨਿਆ ਸੀ ਔਰ ਨਾਮਜ਼ਦਗੀ ਭਰਨ ਤੋਂ ਕੁਝ ਦੋ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੀ ਉਮੀਦਵਾਰੀ ਪਿਛਾਂਹ ਖਿੱਚ ਲਈ, ਆਪਣਾ ਨਾਮ ਪਿਛਾਂਹ ਖਿੱਚ ਲਿਆ। ਉਹਦਾ ਇੱਕ ਹੋਰ ਵੱਡਾ ਕਾਰਨ ਵੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ BJP ਦਾ ਲੀਡਰ ਐਵੇਂ ਅਚਾਨਕ ਪਿੱਛੇ ਹਟ ਜਾਵੇ, ਸਵਾਲ ਤਾਂ ਜ਼ਰੂਰ ਖੜਦੇ। ਦਰਅਸਲ ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਕੁਝ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਔਰ ਉਹ ਤਸਵੀਰਾਂ ਕਵਲਜੀਤ ਸਿੰਘ ਦੀਆਂ ਦੱਸੀਆਂ ਜਾ ਰਹੀਆਂ। ਕਵਲਜੀਤ ਸਿੰਘ ਉਸ ਉਹਨਾਂ ਫੋਟੋਜ਼ ਦੇ ਵਿੱਚ ਪਾਕਿਸਤਾਨੀ ਟਰੂਪਸ ਦੇ ਨਾਲ, ਪੁਲਿਸ ਪਰਸਨੇਲਸ ਦੇ ਨਾਲ ਮੌਜੂਦ ਨੇ, ਮਿਲਦੇ ਪਏ ਨੇ। ਸੁਭਾਵਿਕ ਹੈ ਕਿ ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਲੰਘ ਕੇ ਤੇ ਲਾਂਘਾ ਲੰਘ ਕੇ ਅੱਗੇ ਦਰਸ਼ਨਾਂ ਵਾਸਤੇ ਗਏ ਹੋਣਗੇ ਨਨਕਾਣਾ ਸਾਹਿਬ ਦੇ, ਤੇ ਉਸ ਵੇਲੇ ਉਹ ਤਸਵੀਰਾਂ ਖਿੱਚੀਆਂ ਹੋਣਗੀਆਂ, ਉਸ ਵੇਲੇ ਪੁਲਿਸ ਪਰਸੋਨੇਲਸ ਨੂੰ ਮਿਲੇ ਹੋਣਗੇ। ਪੰਜਾਬ ਜਾਂ ਹਰਿਆਣੇ ਦੇ ਜਾਂ ਭਾਰਤ ਦੇ ਸਿਆਸਤਦਾਨ ਨੇ ਔਰ ਸਿਆਸਤਦਾਨ ਸੁਭਾਵਿਕ ਤੌਰ ਦੇ ਉੱਤੇ ਕਿਸੇ ਦੇਸ਼ 'ਚ ਜਾਵੇ ਤਾਂ ਉੱਥੋਂ ਦੇ ਅਧਿਕਾਰੀਆਂ ਦੇ ਨਾਲ, ਆਗੂਆਂ ਦੇ ਨਾਲ, ਪੁਲਿਸ ਪਰਸਨੇਲਸ ਨਾਲ ਜਾਂ ਫਿਰ ਆਪਣੇ ਹਮ ਰੁਤਬਿਆਂ ਦੇ ਨਾਲ ਮਿਲਦਾ ਜ਼ਰੂਰ ਨਜ਼ਰ ਆਉਂਦਾ ਹੈ। ਔਰ ਉਹ ਤਸਵੀਰਾਂ ਅਚਾਨਕ ਸਰਕੂਲੇਟ ਹੋਈਆਂ ਸੋਸ਼ਲ ਮੀਡੀਆ ਦੇ ਉੱਤੇ, ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਹ ਗਤੀਵਿਧੀ ਵਾਪਰੀ ਹੈ, ਇਹ ਗਤੀਵਿਧੀ ਅਮਲ ਦੇ ਵਿੱਚ ਲਿਆਂਦੀ ਗਈ ਹੈ ਕਿ ਕੁਰੂਕਸ਼ੇਤਰ ਦੇ ਵਿੱਚ ਪਹੇਵਾ ਵਿਧਾਨ ਸਭਾ ਹਲਕਾ ਹੈ, ਕੁਰੂਕਸ਼ੇਤਰ ਲੋਕ ਸਭਾ ਹਲਕਾ ਹੈ ਔਰ ਉਸੇ ਵਿੱਚ ਪਹੇਵਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰੀ ਕਰ ਰਹੇ ਸੀ ਕਮਲਜੀਤ ਸਿੰਘ, ਜਿਨ੍ਹਾਂ ਨੇ ਆਪਣਾ ਨਾਮ, ਆਪਣੇ ਪੈਰ ਪਿਛਾਂਹ ਖਿੱਚ ਲਏ ਨੇ ਉਮੀਦਵਾਰੀ ਤੋਂ ਦੋ ਦਿਨ ਪਹਿਲਾਂ ਨਾਮਜ਼ਦਗੀ ਤੋਂ ਹੀ ਪੈਰ ਪਿਛਾਂਹ ਖਿੱਚ ਲਏ ਗਏ ਨੇ। ਹੁਣ ਇਹ ਆਪਣੇ ਆਪ ਕੀਤਾ ਗਿਆ, ਅੰਡਰ ਪ੍ਰੈਸ਼ਰ ਕੀਤਾ ਗਿਆ ਕਿ ਲੋਕਾਂ ਦਾ ਵਿਰੋਧ ਹੈ, ਇਹ ਸਵਾਲ ਜ਼ਿਆਦਾ ਖੜਾ ਹੋ ਰਿਹਾ। ਅਚਾਨਕ ਇੱਕ ਉਮੀਦਵਾਰ, ਯਾਨੀ ਕਿ ਉਮੀਦਵਾਰੀ ਨੂੰ ਲੈ ਕੇ, ਉਮੀਦਵਾਰੀ ਮਿਲਣ ਨੂੰ ਲੈ ਕੇ, ਟਿਕਟ ਮਿਲਣ ਨੂੰ ਲੈ ਕੇ ਪਾਰਟੀਆਂ ਬਦਲ ਦਿੱਤੀਆਂ ਜਾਂਦੀਆਂ ਨੇ, ਪਾਰਟੀਆਂ ਛੱਡ ਦਿੱਤੀਆਂ ਜਾਂਦੀਆਂ ਨੇ, ਮਾਂ ਪਾਰਟੀਆਂ ਨੂੰ ਦਗਾ ਦੇ ਦਿੱਤਾ ਜਾਂਦਾ। ਔਰ ਇੱਥੇ ਉਮੀਦਵਾਰੀ ਹੁੰਦਿਆਂ ਸੁੰਦਿਆਂ ਪੈਰ ਪਿਛਾਂਹ ਖਿੱਚ ਲਏ ਗਏ, ਇਹ ਗੱਲ ਆਪ ਮੁਹਾਰੇ ਹੋਵੇ ਇਹ ਵਾਜਬ ਨਹੀਂ ਲੱਗਦੀ, ਇਹ ਐ ਡਾਈਜੈਸਟ ਨਹੀਂ ਹੁੰਦੀ। ਜਿਸ ਤੋਂ ਬਾਅਦ ਹੁਣ ਦੋ ਵਿਕਲਪ ਰਹਿ ਜਾਂਦੇ, ਇੱਕ ਤਾਂ ਲੋਕਾਂ ਦਾ ਪ੍ਰੈਸ਼ਰ ਤੇ ਦੂਜਾ ਪਾਰਟੀ ਦਾ ਪ੍ਰੈਸ਼ਰ। ਹੁਣ ਦੋਵਾਂ ਦੇ ਵਿੱਚੋਂ ਕੀ ਹੈ, ਇਹ ਅਸਲ ਸਵਾਲ ਬਣਿਆ ਹੋਇਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਮਾਮਲੇ ਨੂੰ ਲੈ ਕੇ, ਪਹੇਵਾ ਤੋਂ ਹੁਣ ਅੱਗੇ ਉਮੀਦਵਾਰ ਕਿਹਨੂੰ ਉਤਾਰਿਆ ਜਾਵੇਗਾ, ਕਿਹਨੂੰ ਨਹੀਂ ਉਤਾਰਿਆ ਜਾਵੇਗਾ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।